ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਹੈ, ਬਸ ਥੋੜੀਆਂ ਜਿਹੀਆਂ ਰੌਣਕਾਂ ਘੱਟ ਹੈ। ਅੰਗਦ ਵੈਸੇ ਸ਼ਾਮ ਨੂੰ ਕੱਲ ਆਪਾਂ ਉਹਨੂੰ ਲੈ ਹੀ ਆਂਦਾ ਸੀ। ਪਹਿਲਾਂ ਤੇ ਸੋਚਿਆ ਸੀਗਾ ਕਿ ਸਵੇਰੇ ਲੈ ਆਵਾਂਗੇ ਤੇ ਪਰ ਸਾਡਾ ਜੀ ਨਹੀਂ ਲੱਗਣ ਡਿਆ ਹੈਗਾ, ਇਸ ਕਰਕੇ ਆਪਾਂ ਲੈ ਆਏ ਸੀ ਉਹਨੂੰ। ਤੇ ਪਾਪਾ ਇਹਨਾਂ ਦੇ ਗਏ ਆ ਬਾਹਰ ਇੰਨੀ ਠੰਡ 'ਚ, ਕੰਮ ਹੀ ਕੋਈ ਉਹਨਾਂ ਨੂੰ। ਆਖਿਆ ਕਿ ਥੋੜਾ ਰੁਕ ਕੇ ਜਾਇਓ। ਆਵਾਜ਼ ਆ ਰਹੀ ਹੈ, ਸ਼ਾਇਦ ਆ ਹੀ ਗਏ ਆ। ਚਲੋ ਆਜੋ ਪੁੱਛਨੇ ਉਹਨਾਂ ਦਾ ਕੀ ਹਾਲ ਬਣਿਆ, ਕਿਉਂਕਿ ਸਵੇਰੇ ਅਸੀਂ ਮਨਾ ਕੀਤਾ ਹੈਗਾ ਕਿ ਹਜੇ ਨਾ ਜਾਓ, ਰੁਕ ਕੇ ਜਾਇਓ, ਠੰਡ ਬਹੁਤ ਹੈਗੀ ਹੈ, ਪਰ ਮੰਨੇ ਹੀ ਨਹੀਂ। ਆਜੋ ਤੁਹਾਨੂੰ ਮਿਲਾਉਂਦੀ ਆ। ਕੀ ਹੋ ਗਿਆ?
ਠੰਡ ਬੜੀ।
ਤੁਹਾਨੂੰ ਕਿਹਾ ਹੀ ਠਹਿਰ ਕੇ ਜਾਓ।
ਪਾ ਕੇ ਘਟ ਜਾਣੀ ਸੀ, ਰਹਿਣੀ ਤਾਂ ਇੰਨੀ ਹੋਈ।
ਠੰਡ ਤਾਂ ਹੁਣ ਇੰਨੀ ਰਹਿਣੀ ਹੈ, 20-25 ਦਿਨ ਹੁਣ ਇਦਾਂ ਹੀ ਚੱਲੇਗਾ।
ਧੁੰਦ ਵੀ ਬੜੀ, ਕੱਖ ਨਹੀਂ ਲੱਭਣ ਡਿਆ। ਓਹੋ ਹੋ ਹੋ ਹੋ।
ਪਹੁੰਚੋਗੇ ਚਾਹ ਪੀ ਲਓ ਫੇਰ। ਦੋ ਵਾਰੀ ਤੇ ਅੱਗੇ, ਦੋ ਵਾਰੀ ਤੇ ਅੱਗੇ ਪੀ ਲਈ ਹੈ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ ਤਾਂ ਖੜ ਚੱਲਿਆ ਚਾਹ।
ਹਾਂ
ਆਪਾਂ ਨਮਕੀਨ ਚੌਲ ਬਣਾਉਂਦੇ ਆ ਤੇ ਫਿਰ ਉਹ ਖਾਵਾਂਗੇ।
ਹਾਂ, ਮੰਮੀ ਨੂੰ ਵੇਖੋ ਕਿੰਨੀ ਠੰਡ ਲੱਗਣ ਦੀ। ਮੰਮੀ ਇਗਲੂ ਬਣੇ ਆ,
ਮੈਨੂੰ ਤਾਂ ਬੜੀ ਠੰਡ ਲੱਗੀ।
ਇਗਲੂ ਬਣੇ, ਇਗਲੂ।
ਠੰਡ ਹੈ ਹੀ ਬਹੁਤ ਹੈ ਤੇ
ਹਾਂ।
ਆਪਣਾ ਬੰਦੋਬਸਤ ਕਰਨਾ ਪੈਂਦਾ।
ਸਹੀ ਗੱਲ ਆ, ਬਿਮਾਰ ਹੋਣਾ ਚੰਗਾ, ਪਹਿਲਾਂ ਬੰਦੋਬਸਤ ਕੀਤਾ ਚੰਗਾ।
ਬੰਦੋਬਸਤ ਕੀਤਾ ਚੰਗਾ।
ਬੁਰਾ ਲੱਗਦਾ ਲੱਗਦਾ ਰਹੇ।
ਹਾਂ,
ਬੁਰਾ ਕਿਉਂ ਲੱਗਣਾ ਹੈ? ਸੋਹਣੇ ਕੱਪੜੇ ਪਾਏ ਨੇ।
ਆਪਾਂ ਵੇਖਾਂ ਕਿੰਨੀਆਂ ਪਾਈਆਂ ਜੈਕਟਾਂ ਉੱਤੋਂ ਥੱਲੇ, ਮੋਟਾ ਹੋ ਗਿਆ ਜੈਕਟਾਂ ਪਾ ਕੇ,
ਹਾਂ, ਡੋਲੇ ਬਣ ਗਏ ਜੈਕਟ ਪਾ ਕੇ
ਕਿੱਡੇ ਕਿੱਡੇ ਟੌਲੇ ਹੋ ਗਏ।
ਬਹੁਤ। ਉਹ ਵੇਖੋ ਨਾ, ਉਹਨੂੰ ਪਰੇ ਕਰੋ ਉੱਥੋਂ।
ਓਏ ਭੰਬੀਰੀ,
ਧਾਗਾ ਪਾਉਣ ਦੀ, ਉਹ ਧਾਗਾ ਪਾਉਣ ਡਿਆ ਮਸ਼ੀਨ 'ਚ ਵੇਖੋ।
ਕਿਵੇਂ ਪਾਉਣਾ ਧਾਗਾ ਪਾਇਓ?
ਪਹਿਲਾਂ ਚੂੜੀਆਂ ਪਾ ਕੇ ਬੈਠਾ ਸੀ, ਉਂਗਲੀਆਂ ਆ ਜਾਣੀਆਂ ਵਿੱਚ, ਵੇਖੋ ਘੁਮਾਉਣ ਡਿਆ ਉਹਨੂੰ। ਮੰਮੀ ਇਹਦੇ ਕੋਲ ਸਵਾ ਲਓ ਜਿੰਨੇ ਸੂਟ ਸਵਾਉਣੇ ਆ।
ਵੇਲਾ ਨਾ ਝੱਟ ਸੀ ਦੇਗਾ ਤੁਹਾਨੂੰ।
ਫੇਰ ਗਿਆ ਲਾਈਨ ਲੱਗੀ ਸੀ।
ਪਹਿਲੇ ਮੇਰੀ ਪੱਗ ਸੀਓ।
ਉਹ ਕਿੰਨੇ ਲਾਈਨ 'ਚ ਹੈ। ਨਾਨੀ ਮੰਮਾ ਦਾ ਸੂਟ ਸੀ ਲੱਗੇ ਆਪਾਂ ਤੇ ਪਹਿਲਾਂ, ਉਹ ਵੀ ਬ੍ਰੇਕਾਂ ਲਾ ਲਾ ਕੇ ਸੀਣਾ।
ਨਾ ਨਾ, ਪਹਿਲੇ ਮੇਰੀ ਪੱਗ, ਪਹਿਲੇ ਮੇਰੀ ਪੱਗ, ਮੇਰੀ ਪੱਗ ਮੈਨੂੰ ਪਤਾ ਬਾਅਦ ਚ ਸੀਪਣੀ।
ਸੀਪਣੀ ਕਿਉਂ ਨਹੀਂ,
ਟਾਈਮ ਹੀ ਲੱਗਣਾ ਤੁਹਾਡਾ।
ਪੱਗ ਤੇ ਝੱਟ ਸੀਪ ਜਾਂਦੀ ਹੈ। ਹਾਂ, ਟੇਲਰ ਦੀ ਟੋਪੀ ਵੀ ਲੱਥ ਚੱਲੀ ਜੇ, ਇੰਨਾ ਬਿਜ਼ੀ ਹੈ। ਏਦਾਂ ਤੇ ਧਾਗਾ ਪੈ ਗਿਆ, ਰੀਲ ਨਾ ਕੱਢਣ ਡਿਆ, ਸਾਰੀ ਖਿੱਲਰ ਗਈ ਰੀਲ। ਹਲੋ ਰੁਕੋ, ਦੂਜੀ ਦੇਣਾ, ਇਹ ਮੈਨੂੰ ਚਾਹੀਦੀ ਹੈ। ਦੂਸਰੀ ਦੇਣਾ ਨਾ, ਇਹ ਮੈਨੂੰ ਚਾਹੀਦੀ ਹੈ। ਰੁਕੋ ਰੁਕੋ ਰੁਕੋ। ਅੱਗੇ ਪਿੰਕ ਵਾਲੀ ਰੀਲ ਲੈ ਗਿਆ ਸੀ ਤੇ ਸਾਰੀ ਪੈਰਾਂ 'ਚ ਵੱਲ ਲਈ ਸੀ, ਨਾਲੇ ਉਹ ਲੱਭਦੀ ਵੀ ਨਹੀਂ ਸੀ ਵਾਈਟ ਫਲੋਰ ਤੇ। ਹੁਣ ਇਹ ਬਲੂ ਨੂੰ ਗੰਢ ਦੇ ਕੇ ਦਿੱਤੀ ਹੈ, ਜਿਹਦੇ ਨਾਲ ਨਹੀਂ ਉਹਦੇ ਨਾਲ ਹੀ ਖੇਡ ਬਣਾ ਲੈਨੇ ਆਪਾਂ। ਵੇਖੋ
ਔਰ ਯਾਰ ਤੁਹਾਨੂੰ ਫੋਟੋ ਐਡੀਟਿੰਗ ਵਿਖਾਵਾਂ।
ਗੇਮ ਬਣੀ ਸਾਡੀ। ਕੈਬ ਕਿੱਥੇ ਜਾਣ ਡਈ ਸਾਡੀ? ਕਮਲ ਲੱਗਾ ਵੇਖੋ, ਚੂੜੀਆਂ ਪਾਈਆਂ ਹੱਥ 'ਚ।
ਲਓ ਜੀ, ਅੰਗਦ ਲੱਗਾ ਮੋਟਰਸਾਈਕਲ ਨੂੰ। ਆਹ ਹਾਰਨ ਖਲਾਏ ਨੇ ਅੱਜ ਇਹਦੇ ਕੋਲ।
ਲਿਆ ਦਿਓ।
ਲੱਥ ਗਿਆ ਚਾਅ ਹੁਣ ਤਾਂ।
ਹੋਰ ਆ ਦੇ ਦੋ, ਆ ਦੇ ਦੋ, ਆ ਲੈ ਲਓ।
ਇਧਰ ਮੂੰਹ ਕਰਕੇ ਕਹੀਂ।
ਹਾਂਜੀ, ਨਟ ਖੋਲ ਲੈਂਦੇ ਆ।
ਹਾਂ। ਹਾਂ,
ਮੈਂ ਚਾਰ ਲੱਥ ਗਿਆ ਹੁਣ।
ਲੱਥ ਗਿਆ ਚਾਅ।
ਹੋਰ।
ਓਰੀਜਨਲ ਓਰੀਜਨਲ ਹੀ ਹੁੰਦਾ ਨਾ।
ਆ
ਉਹ ਬੱਲੇ ਬੱਲੇ ਬੱਲੇ, ਨਾਜ ਵੀ ਮਿਸਤਰੀ ਬਣਿਆ। ਓਏ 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 ਹੋਏ, ਨਟ ਕੱਛਣ ਦਿਆ ਕਿੱਥੇ? ਨਟ ਕੱਛਣ ਦਿਆ ਨਾਜ।
ਦਿਓ ਨਟ, ਨਟ ਦਿਓ ਨਾ ਅੱਜ।
ਨਟ ਦੇ ਦੋ ਵੀਰ ਜੀ ਨੂੰ। ਨਟ ਹੈ ਨਹੀਂ ਇਹਦੇ ਕੋਲ, ਚਾਬੀ ਹੈ।
ਨਟ ਨਹੀਂ
ਚਾਬੀ ਹੈ।
ਆ ਲੱਗਾ, ਇੱਥੇ ਲੱਗਾ ਉਹਦੇ ਕੋਲ ਚਾਹੀਦਾ ਮੈਨੂੰ।
ਗੁਰਨਾਜ ਮਿਸਤਰੀ ਬਣ ਗਿਆ ਜੇ ਓਏ, ਗੁਰਨਾਜ ਮਿਸਤਰੀ ਬਣ ਗਿਆ ਜੇ।
ਜੇ ਕਿਸੇ ਨੇ ਮੋਟਰਸਾਈਕਲ ਠੀਕ ਕਰਾਉਣਾ ਹੋਵੇ।
ਬੋਲੋ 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 ਬੋਲੋ। ਓਏ, ਇਹ ਕੀ ਹੈ ਗੁਰਨਾਜ? ਇਹ ਕੀ ਹੈ? ਕੀ ਹੈ? ਕੀ ਕਹਿੰਦੇ ਨੇ? ਪੀ ਕੀ ਹੈ? ਪੀ। ਇਹਨੂੰ ਕਿੱਥੇ ਲਾਉਣਾ? ਓਏ, ਅੱਖ 'ਚ ਮਾਰ ਦੇਣੀ ਵੀਰ ਜੀ ਦੇ ਪੱਤੀ ਨੂੰ।
ਓਏ ਮੇਰੀ ਅੱਖ ਚ ਮਾਰ।
ਆਪੇ ਲੈ ਲੇਗਾ। ਇੱਧਰ ਆ ਜਾ ਤੂੰ। ਵੇਖੀ ਥੱਲੇ ਵੜੀ ਜਾਂਦੇ ਹੀ ਨਾਜ। ਵੇਖ, ਇਹ ਤੇਰੇ ਨਾਲੋਂ ਜ਼ਿਆਦਾ ਮਿਸਤਰੀ ਹੈ।
ਵੱਡਾ ਮਿਸਤਰੀ।
ਲੈ ਐਵੇਂ ਕਰਾਂ।
ਨਟ ਤੇ ਇੱਥੇ ਮੈਂ ਲਾਇਆ ਸੀ ਨਾ ਪੱਟੀ ਨੂੰ, ਮੈਂ ਚੱਲ ਉਹ ਲਾ ਦਿੰਦੇ ਆ ਵਾਲਾ।
ਲੱਗਦਾ ਹੈ ਕਿ ਨਹੀਂ?
ਲੱਗ ਤੇ ਜਾਣਾ। ਆਹ ਜਿਹੜੀ ਹੈ ਨਾ ਆਹ ਵਾਲੀ ਚੀਜ਼, ਇਹ ਥੋੜੀ ਤਾਂ ਨੂੰ।
ਹਾਂ, ਨਟ ਵੀ ਵੱਡਾ ਤੇਰਾ, ਨਟ ਛੋਟਾ ਲੱਗ ਜਾਣਾ।
ਆ ਨਟ ਛੋਟਾ ਲੱਗਣਾ। ਮੈਂ ਫੇਰ ਕੀ ਕੀਤਾ, ਮੈਂ ਇੱਥੋਂ ਕੱਢ ਕੇ ਨਾ ਮੈਂ ਥੋੜਾ ਥਾਂ ਨੂੰ ਕਰਦੇ ਇਹਨੂੰ।
ਇਹਦਾ ਨਟ ਕਿੱਥੇ ਹੈ?
ਇਹਦੀ ਵਾਸ਼ ਲਾਈ ਇੱਥੇ ਪਈ ਏ। ਇਹ ਨਾਚ ਕੀ ਕਰਨ ਦਿਆ ਹੁਣ?
ਮਿਸਤਰੀ ਬਣਿਆ ਮਿਸਤਰੀ ਨਾਜ।
ਚਾਬੀਆਂ ਲਈ ਜਾਂਦਾ ਇੱਥੋਂ। ਆ ਇੱਕ ਮੈਨੂੰ ਫੜਾਈ ਹੁਣ।
ਮਿਸਤਰੀ ਜੀ, ਚਾਬੀਆਂ ਨਾ ਗਵਾ ਦਿਓ।
ਮੋਟਰਸਾਈਕਲ ਤੋਂ ਉੱਤੋਂ ਹੀ ਨਟ ਖੋਲ ਖੋਲ ਕੇ ਤੇ ਉੱਥੇ ਲਾ ਲੈਣੇ ਮੋਟਰਸਾਈਕਲ ਦੇ ਉੱਤੇ ਹਾਰਨਾਂ ਦੇ ਵਿੱਚ।
ਹਾਰਨ ਦੇ ਵਿੱਚ ਕੋਈ ਨਟ ਨਹੀਂ ਲੈ, ਹਾਰਨ ਦੇ ਵਿੱਚ ਕੋਈ ਨਟ ਨਹੀਂ ਲਾਏ ਮੈਂ।
ਆ ਭਾਵੇਂ ਡਿੱਗ ਪਵੇ। ਹੈ ਨਹੀਂ ਲਾਏ ਤੇ
ਆ ਤੇ ਮੈਂ ਉੱਤੋਂ ਲੈ ਆਇਆ, ਇਹ ਤਾਂ ਮੈਨੂੰ ਪਤਾ ਹੀ ਨਹੀਂ ਕਿੱਥੇ ਆ ਵਾਲਾ ਨਟ। ਆਹ ਵਾਲਾ ਪਤਾ ਨਹੀਂ ਕਿੱਥੇ ਆ, ਇਹ ਮੈਂ ਉੱਤੋਂ ਲੈ ਆਇਆ।
ਤੈਨੂੰ ਪਤਾ ਨਾ ਕਿੱਥੇ ਗਿਆ ਨਟ।
ਆਪਾਂ ਇੰਨਾ ਚਿਰ ਆਹ ਖੋਲ ਦਿੰਨੇ ਆ ਵਾਇਰਿੰਗ ਜੀ।
ਖੋਲ ਖੋਲ ਇਹਨੂੰ।
ਹਾਂਜੀ।
ਚੱਲ ਫੁੱਲ ਸੁੱਟਣ ਦੇ ਹੀ, ਫੁੱਲ ਤੋੜ ਤੋੜ ਕੇ ਇਹਨੂੰ ਕੁੱਟ ਪੈਣੀ ਹੈ ਨਾਜ।
ਓਏ ਮੰਮਾ, ਮੰਮਾ ਨੂੰ ਕਹਿੰਦਾ, ਮੰਮਾ ਹੀ ਆ ਫੁੱਲ ਤੋੜੀ ਜਾਂਦੀ ਏ।
ਏਦਾਂ ਲੁਕਿਆ ਵੱਜ ਜਾਏਗਾ ਹੈ। ਮੈਂ ਕੀ ਕਰਨਾ ਨਾਜ, ਮੰਮਾ ਨੇ ਫਿਰ ਕੁੱਟਣਾ ਤੇ ਹੈ ਹੀ ਹੈ ਨਾ, ਕੰਮ ਤੂੰ ਪੁੱਠੇ ਕਰਨਾ ਸਾਰੇ।
ਆ ਫੁੱਲ ਵੇਖਾ ਕਿੰਨੇ ਤੋੜੇ।
ਇਹਨੂੰ ਹੁਣ ਤੋੜਨ ਦੀ ਆਦਤ ਪੈ ਗਈ, ਸਾਰੇ ਖਤਮ ਕਰ ਦੇਣੇ ਇਹਨੇ ਹੁਣ।
ਹਾਂ, ਆਪਾਂ ਵਾਇਰਿੰਗ ਖੋਲ ਦਈਏ।
ਅੰਗਦ ਹੁਣ ਖਾ ਰਿਹਾ ਨਮਕੀਨ ਚੌਲ, ਉੱਥੋਂ ਆਇਆ। ਫੋਨ ਤੇ ਸ਼ਾਪਿੰਗ, ਇਹ ਵੱਡੀ ਮੰਮਾ ਦਾ ਫੋਨ ਹੋਣਾ ਪੱਕਾ।
ਵੀਰ ਜੀ ਦਾ।
ਅਰੇ ਫੋਨ ਤੇ ਉਹੀ ਕਰਨ ਡੇ ਆ ਨਾ। ਸ਼ਾਪਿੰਗ ਨਹੀਂ ਮੁੱਕਦੀ।
ਹਾਂ,
ਚਾਹ ਪੀਤੀ, ਤਿਆਰ ਹੋ ਗਏ ਨੇ।
ਹਾਂਜੀ,
ਲੈ ਲਓ ਆਹੀ ਲੈ ਲਓ,
ਤੁਹਾਨੂੰ ਤਿੰਨ ਚੀਜ਼ਾਂ ਦੀਆਂ ਵਧਾਈਆਂ ਬਹੁਤੀਆਂ ਬਹੁਤੀਆਂ।
ਹਾਂਜੀ,
ਤਿੰਨ ਚੀਜ਼ਾਂ ਦੀਆਂ।
ਹਾਂ,
ਆਹ ਵਾਲਾ ਲੈ ਲਓ।
ਤੁਹਾਡੇ ਚੈਨਲ ਦੇ ਉੱਤੇ 100 ਸਬਸਕ੍ਰਾਈਬਰ ਹੋ ਗਏ ਨੇ।
ਹੋ ਵਾਓ, ਤੁਸੀਂ ਵੇਖ ਲਈ,
ਮੈਂ ਪਹਿਲਾਂ ਵੇਖ ਲਈ।
ਨੰਬਰ 2, ਤੁਹਾਡਾ ਜਿਹੜਾ ਪਰਸੋਂ ਵੀਡੀਓ ਪਾਇਆ ਸੀ ਉਹ ਵੀ ਨੰਬਰ 1 ਤੇ ਰੈਂਕ ਰਿਹਾ ਆ, ਤੇ ਅੱਜ ਵਾਲਾ ਜਿਹੜਾ ਕੱਲ ਪਾਇਆ ਸੀ ਉਹ ਵੀ ਨੰਬਰ 1 ਤੇ ਚੱਲ ਰਿਹਾ।
ਇੱਕ ਮਿੰਟ ਯਾਰ
ਤੇ ਇਹ ਦੂਸਰੀ ਲਗਾਤਾਰ ਦੋ ਵੀਡੀਓ ਤੁਹਾਡੇ ਨੰਬਰ 1 ਤੇ ਉੱਤੇ ਜਾ ਰਹੇ, ਜਿਹੜੇ 10 ਦੇ ਵਿੱਚ ਹੁੰਦੇ ਨੇ, ਜਿਹੜੇ ਦੇਖਦੇ ਨੇ।
ਬੜਾ ਵਧੀਆ,
ਔਰ ਤੀਸਰੀ ਵਧਾਈ ਹੈ ਤੁਹਾਨੂੰ ਕਿ ਤੁਹਾਡੇ ਪਿਛਲੇ 24 ਘੰਟਿਆਂ 'ਚ 500 ਵਿਊ ਹੋਏ ਨੇ।
ਵਾਹ ਵਾਹ, ਮਜ਼ਾ ਆ ਗਿਆ।
ਪਾਪੇ,
ਮਿਹਨਤ ਰੰਗ ਲਿਆਉਣ ਲੱਗੀ।
ਮਜ਼ਾ ਆ ਗਿਆ।
ਬਸ ਇਸੇ ਤਰ੍ਹਾਂ ਹੀ ਮਿਹਨਤ ਕਰੀ ਜਾਓ, ਇਹ ਰੰਗ ਲੱਗਦੇ ਜਾਣਗੇ।
ਇੱਕ ਮਿੰਟ, ਵੀਡੀਓ ਬਣਾਉਂਦੇ ਆ, ਮੈਂ ਖੜ ਕੇ
ਹਾਂ,
ਔਰ ਇਹ ਪਿਆਰ ਹੈ ਸਾਡੇ ਵਿਊਅਰਸ ਦਾ, ਵੇਖਣ ਵਾਲਿਆਂ ਦਾ, ਹਨਾ।
ਬਸ ਉਹਨਾਂ ਦਾ ਸਦਕਾ, ਉਹਨਾਂ ਦੇ ਪਿਆਰ ਸਦਕਾ
ਹਾਂ, ਉਹਨਾਂ ਦਾ ਬੜਾ ਬੜਾ thank you ਹੈ।
ਐਦਾਂ ਪਿਆਰ ਬਣਾ ਕੇ ਰੱਖੋ।
ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਵਧੀਆ ਵਧੀਆ ਅਸੀਂ ਤੁਹਾਨੂੰ ਕੰਟੈਂਟ ਦੇ ਸਕੀਏ, ਕੋਈ ਚੰਗੀਆਂ ਗੱਲਾਂ ਬੱਚੇ ਸਾਡੇ ਕੋਲ ਸਿੱਖਣ,
ਸਹੀ ਗੱਲ ਹੈ।
ਹਨਾ। ਤੇ ਰਲ ਮਿਲ ਕੇ ਫੈਮਿਲੀ 'ਚ ਕਿਵੇਂ ਰਹਿਣਾ, ਇਹੀ ਚੀਜ਼ ਸੀਗੀ ਜਿਹੜੀ ਸਾਡੇ ਪਰਿਵਾਰ ਦੀ ਇੱਕ ਖਾਸ ਚੀਜ਼ ਬਣਾਉਂਦੀ ਹੈ ਸਾਡੇ ਪਰਿਵਾਰ ਨੂੰ ਖਾਸ, ਹੈ ਨਾ। ਉਹੀ ਚੀਜ਼ ਅਸੀਂ ਦੱਸਣਾ ਚਾਹੁੰਦੇ ਹਾਂ। ਤੇ ਵਿਊਅਰਸ ਦਾ ਬੜਾ ਬੜਾ thank you ਹੈ।
ਉਹ ਵੀਡੀਓ ਬਣਾਉਂਦੇ video.
Very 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 thanks for you.
ਤੇ
ਉਹ 100 ਸਬਸਕ੍ਰਾਈਬਰ ਹੋ ਗਏ, ਉਹਦੀ ਵੀਡੀਓ ਬਣਾਉਂਦੇ ਹੁਣ।
ਓਹ ਵਧੀਆ ਹੋ ਗਿਆ ਨਾ।
ਹਾਂ,
ਸਾਡਾ ਅੱਜ ਵਾਲਾ ਵੀਡੀਓ ਵੀ 7 ਘੰਟੇ 1100।
ਆ ਮੈਂ ਵੇਖ ਲਿਆ ਸਵੇਰੇ।
ਹਾਂ, ਹੁਣ ਰੈਡੀ ਹੋਏ ਨੇ ਆਪਣੀ ਵੀਡੀਓ ਬਣਾਉਣ ਵਾਸਤੇ ਪੰਜਾਬੀ ਚੈਨਲ ਦੀ।
4500 ਵੀਊ।
ਪੰਜਾਬੀ ਚੈਨਲ ਵਾਲੀ ਵੀਡੀਓ ਬਣਾਉਣਗੇ। ਮੰਮਾ 100 ਹੋ ਗਏ ਪੂਰੇ। ਲਿਆ ਉਰੇ ਵਿਖਾ, ਵੱਡੀ ਮੰਮਾ ਨਾਲ ਗੱਲ ਕਰਾ। ਨਨੀ ਮੰਮਾ, ਹਾਂ, ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਕਰ ਲੋ, ਕਰ ਲੋ।
ਕੈਮ 100 ਸਬਸਕ੍ਰਾਈਬਰ ਪੂਰੇ ਹੋ ਗਏ ਸਾਡੇ। ਤੁਹਾਨੂੰ ਵੀ ਵਧਾਈਆਂ ਬਹੁਤੀਆਂ ਬਹੁਤੀਆਂ। ਸਾਰਾ ਕਰੋ ਕੈਮਰਾ। ਔਰ ਹੋਰ ਠੀਕ ਠਾਕ, ਵਧੀਆ?
ਪੀ ਲਓ ਚਾਹ ਤੂੰ। ਹੂੰ। ਚਾਹ ਪੀ ਲਓ।
ਹਾਂ,
ਠੰਡੀ ਹੋ ਗਈ ਹੈ, ਮੈਂ ਠੰਡੀ
ਸ਼ਾਪਿੰਗ ਕਰਾਉਣ ਦੇ ਨੇ।
ਨਹੀਂ ਮੈਂ ਵੈਸੇ।
ਸੋ ਦੋਸਤੋ, ਅੱਜ ਮਨ ਬੜਾ ਖੁਸ਼ ਆ, ਬਹੁਤ ਜ਼ਿਆਦਾ ਖੁਸ਼ੀ ਹੋਣ ਡਈ ਹੈ।
ਆਏ ਤੇ ਸਿਰਫ 100 ਸਬਸਕ੍ਰਾਈਬਰ ਨੇ, ਤੁਹਾਨੂੰ ਫਿਰ ਵੀ ਗੱਲ ਨਹੀਂ ਆਉਣ ਦੀ ਹੈਗੀ ਮਤਲਬ।
ਨਹੀਂ, ਫਿਰ ਹੁੰਦਾ ਹੀ ਹੈ ਨਾ, ਸ਼ੁਰੂਆਤ ਕੀਤੀ, ਦਿਲ ਲਾ ਕੇ ਕੰਮ ਕੀਤਾ ਤੇ ਭਾਵੇਂ
ਹਾਂ, ਬਹੁਤ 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 thank you ਹੈ ਤੁਹਾਡਾ, ਹੈਨਾ?
ਹਾਂ, ਇਹ ਤੁਹਾਡੇ ਪਿਆਰ ਸਦਕਾ, ਸਾਰਿਆਂ ਦੇ ਪਿਆਰ ਸਦਕਾ ਤੇ
ਬਸ ਇਦਾਂ ਹੀ ਪਿਆਰ ਬਣਾ ਕੇ ਰੱਖਿਓ। 100 ਤੋਂ 1000, 1000 ਤੋਂ 10K ਤੇ ਅੱਗੇ ਅੱਗੇ ਫਿਰ, ਠੀਕ ਹੈ।
ਮਿਲੀਅਨ ਦੇ ਵਿੱਚ।
ਤੇ ਬਹੁਤ ਬਹੁਤ thank you ਹੈ ਤੁਹਾਡਾ। ਇਦਾਂ ਹੀ ਬਸ ਆਪਣਾ ਪਿਆਰ ਸਾਡੇ ਤੇ ਬਣਾ ਕੇ ਰੱਖਿਓ। ਤੇ ਤੁਸੀਂ ਬੋਲੋ ਕੁਛ।
ਮੈਨੂੰ ਐਕਸਾਈਟਮੈਂਟ ਬੜੀ ਹੋ ਗਈ ਹੈ। ਭਾਵੇਂ ਚਲੋ ਛੋਟੀ ਜਿਹੀ ਸਾਡੇ ਵੱਲੋਂ ਹੈਗੀ ਹੈ ਜੇ ਅਚੀਵਮੈਂਟ, ਪਰ ਫੇਰ ਵੀ ਪਹਿਲੀ ਪੌੜੀ ਪਹਿਲੀ ਪੌੜੀ ਹੁੰਦੀ ਹੈ।
ਅਚੀਵਮੈਂਟ ਹੈ ਇੱਕ।
ਤੋ ਮਨ ਬਹੁਤ ਖੁਸ਼ ਆ, ਬਹੁਤ ਖੁਸ਼ੀ ਹੈ। ਤੁਹਾਡੇ ਪਿਆਰ ਸਦਕਾ ਸਭ ਕੁਝ ਹੋਇਆ। ਪਿਆਰ ਆਪਣਾ ਇੱਦਾਂ ਹੀ ਬਣਾ ਕੇ ਰੱਖਿਓ। ਸੋ ਮਿਲਦੇ ਆ ਨਵੇਂ ਵਲੋਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।